ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਛੋਟੀ ਛੋਟੀ ਬੁਣਾਈ ਦਾ ਡਿਜ਼ਾਈਨ ਲੈ ਕੇ ਆਈ ਹਾਂ ਵਿਦਆਊਟ ਜਾਲੀ। ਜਾਲੀ ਤੋਂ ਬਿਨਾਂ ਆਪਣਾ ਇਹ ਡਿਜ਼ਾਈਨ ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਚਾਰ ਸਲਾਈਆਂ 'ਚ ਡਿਜ਼ਾਈਨ ਆਪਣਾ ਬਣ ਕੇ ਕੰਪਲੀਟ ਹੋ ਜਾਂਦਾ। ਜੇਕਰ ਤੁਸੀਂ ਵੀ ਆਪਣਾ ਕੋਈ ਪ੍ਰੋਜੈਕਟ ਬਿਨਾਂ ਜਾਲੀ ਤੋਂ ਛੋਟੀ ਬੁਣਾਈ ਦਾ ਇਸ ਤਰ੍ਹਾਂ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਤਾਂ ਜਿਹੜਾ ਅੱਜ ਦਾ ਡਿਜ਼ਾਈਨ ਆਪਣਾ ਬਹੁਤ ਹੀ ਜ਼ਿਆਦਾ ਆਸਾਨ ਹੈ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਅਪਲਾਈ ਕਰ ਸਕਦੇ ਹੋ, ਜਿਵੇਂ ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕੈਪ, ਕਿਸੇ ਵੀ ਕਲਰ 'ਚ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ, ਠੀਕ ਹੈ। ਮੇਰੇ ਕੋਲ ਇੱਥੇ ਦੇਖੋ ਇਸ ਤਰ੍ਹਾਂ ਨਾਰਮਲ ਪੱਛਮ ਹੈ, 10 ਨੰਬਰ ਸਲਾਈਆਂ ਤੇ ਮੈਂ ਤੁਹਾਨੂੰ ਇਹ ਡਿਜ਼ਾਈਨ ਜਿਹੜਾ ਬਣਾ ਕੇ ਦਿਖਾ ਰਹੀ ਹਾਂ। ਜੇਕਰ ਤੁਹਾਡੀ ਪੱਛਮ ਮੋਟੀ ਹੈ ਤਾਂ ਤੁਸੀਂ ਮੋਟੀਆਂ ਸਲਾਈਆਂ ਨਾਲ ਬਣਾਉਣਾ, ਜੇਕਰ ਪੱਛਮ ਬਰੀਕ ਹੈ ਤਾਂ ਬਰੀਕ ਸਲਾਈਆਂ ਨਾਲ ਜਿਹੜਾ ਇਹ ਡਿਜ਼ਾਈਨ ਕੰਪਲੀਟ ਕਰ ਲੈਣਾ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਦੀ ਪਹਿਲੀ ਸਿਲਾਈ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਇਹ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, ਦੋ ਦੇ ਮਲਟੀਪਲ ਕੁੰਡੇ ਲੈਣੇ ਆ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਬਣਦਾ ਜਾਊਗਾ। ਬਾਰਡਰ ਨੀਚੇ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲਾ ਕੁੰਡਾ ਆਪਣਾ ਵਾਧੂ ਉਤਾਰੋ ਚਾਹੇ ਬਣਾਓ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣਾ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਸ਼ੁਰੂ ਹੋਊਗਾ। ਇਹ ਦੋ ਦੋ ਕੁੰਡਿਆਂ ਤੇ ਬਾਰਡਰ ਬਣਾਉਣ ਤੋਂ ਬਾਅਦ ਮੰਨ ਲਓ ਡਿਜ਼ਾਈਨ ਦੀ ਇਹ ਪਹਿਲੀ ਸਿਲਾਈ ਹੈ, ਇਹ ਆਪਣਾ ਮੰਨ ਲਓ ਬਾਰਡਰ ਹੈ ਨੀਚੇ, ਠੀਕ ਹੈ। ਤਾਂ ਪਹਿਲੀ ਸਿਲਾਈ ਦੇਖੋ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਨਾ ਆਪਾਂ ਇਸ ਤਰ੍ਹਾਂ ਲਪੇਟ ਕੇ ਫਿਰ ਅੱਗੇ ਕਰਨਾ, ਠੀਕ ਹੈ। ਇੱਥੇ ਆਪਣਾ ਇਹ ਜਾਲੀ ਬਣਾਉਣੀ ਹੈ, ਪਰ ਜਾਲੀ ਜਿਹੜੀ ਬਣੂਗੀ ਨਹੀਂ ਡਿਜ਼ਾਈਨ 'ਚ, ਇਹ ਡਿਜ਼ਾਈਨ ਹੀ ਇਸ ਤਰ੍ਹਾਂ ਦਾ। ਥ੍ਰੈਡ ਲਪੇਟ ਕੇ ਅੱਗੇ ਕਰ ਲੈਣਾ, ਇੱਕ ਕੁੰਡਾ ਉਲਟਾ, ਠੀਕ ਹੈ, ਇਸ ਤਰ੍ਹਾਂ ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਇਹ ਸਿਲਾਈ ਤੇ ਰਿਪੀਟ ਕਰਨਾ, ਠੀਕ ਹੈ। ਫਿਰ ਦੁਬਾਰਾ ਦੇਖੋ, ਥ੍ਰੈਡ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਕਰਨਾ, ਸਿਲਾਈ ਤੇ ਲਪੇਟਣਾ, ਅੱਗੇ ਲੈ ਆਉਣਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਸਿਲਾਈ ਤੇ ਲਪੇਟਣਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਸਿਲਾਈ ਤੇ ਲਪੇਟਣਾ ਇਸ ਤਰ੍ਹਾਂ, ਫਿਰ ਕੁੰਡਾ ਅਗਲਾ ਉਲਟਾ ਬਣਾ ਦੇਣਾ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਲਪੇਟ ਕੇ ਸਿਲਾਈ ਤੇ ਇਸ ਤਰ੍ਹਾਂ, ਇੱਕ ਕੁੰਡਾ ਉਲਟਾ। ਇਹੀ ਦੋ ਦੋ ਕੁੰਡਿਆਂ ਨੂੰ ਰਿਪੀਟ ਕਰਨਾ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਲੈ ਕੇ ਆਉਣਾ, ਸਿਲਾਈ ਤੇ ਲਪੇਟ ਕੇ ਅੱਗੇ ਕਰਨਾ, ਇੱਕ ਕੁੰਡਾ ਉਲਟਾ।
ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਲੈ ਕੇ ਆਉਣਾ ਸਿਲਾਈ ਤੇ ਲਪੇਟ ਕੇ, ਇੱਕ ਕੁੰਡਾ ਉਲਟਾ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਲੈ ਕੇ ਆਉਣਾ, ਸਿਲਾਈ ਤੇ ਲਪੇਟਣਾ, ਇਸ ਤਰ੍ਹਾਂ ਅੱਗੇ ਕਰਨਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਉਣਾ, ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਸਿਲਾਈ ਤੇ ਲਪੇਟ ਕੇ ਇਸ ਤਰ੍ਹਾਂ ਲਿਆਉਣਾ, ਠੀਕ ਹੈ। ਤਾਂ ਲਾਸਟ ਤੇ ਆਪਣੇ ਇਸ ਤਰ੍ਹਾਂ ਕੁੰਡੇ ਆ ਜਾਂਦੇ ਆ। ਇੱਕ ਕੁੰਡਾ ਉਲਟਾ, ਥ੍ਰੈਡ ਲਪੇਟ ਕੇ ਅੱਗੇ ਕੀਤਾ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਲਾਸਟ ਵਾਲਾ ਆਪਾਂ ਸਿੱਧਾ ਬਣਾ ਲਾਂਗੇ, ਠੀਕ ਹੈ। ਜਿਹੜਾ ਸਟਾਰਟਿੰਗ ਤੇ ਦੇਖੋ ਇਸ ਤਰ੍ਹਾਂ ਆਇਆ ਸੀ, ਇੱਕ ਕੁੰਡਾ ਸਿੱਧਾ, ਇੱਕ ਉਤਾਰ ਕੇ ਇੱਕ ਸਿੱਧਾ ਬਣਾਇਆ ਤੇ ਲਾਸਟ ਤੇ ਆਪਣਾ ਇੱਕ ਉਲਟਾ ਤੇ ਇੱਕ ਸਿੱਧਾ ਆ ਗਿਆ, ਠੀਕ ਹੈ। ਡਿਜ਼ਾਈਨ ਦੀ ਸੈਕਿੰਡ ਰੋ ਆ ਗਈ ਆਪਣੀ, ਦੂਸਰੀ ਸਿਲਾਈ ਉਲਟੀ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜਾ ਉਧਰ ਉਲਟਾ ਬਣਾਇਆ ਸੀ ਇੱਧਰ ਬਣਾਵਾਂਗੇ ਸਿੱਧਾ। ਵਾਲਾ ਜਿਹੜਾ ਇਹ ਆਪਾਂ ਉਤਾਰ ਦਿਆਂਗੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ ਕਰ ਲਾਂਗੇ, ਜਿਹੜਾ ਕੁੰਡਾ ਉਲਟਾ ਇਹਨੂੰ ਸਲਿੱਪ ਕਰ ਲਾਂਗੇ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਉਲਟੀ ਸਿਲਾਈ ਤੇ। ਹੁਣ ਇਹ ਸਿੱਧਾ ਕੁੰਡਾ ਦਿਖਾਈ ਦੇ ਰਿਹਾ, ਥ੍ਰੈਡ ਪਿੱਛੇ ਕਰਕੇ ਇਹਨੂੰ ਸਿੱਧਾ ਬਣਾ ਲੈਣਾ, ਵਲ ਉਤਾਰ ਦੇਣਾ। ਇਹ ਉਲਟਾ ਦਿਖਾਈ ਦੇ ਰਿਹਾ, ਇਹਨੂੰ ਉਲਟਾ ਬਣਾ ਲੈਣਾ। ਥ੍ਰੈਡ ਪਿੱਛੇ ਇਹ ਕੁੰਡਾ ਸਿੱਧਾ ਦਿਖਾਈ ਦੇ ਰਿਹਾ, ਇਹਨੂੰ ਸਿੱਧਾ ਬਣਾ ਲੈਣਾ, ਵਲ ਉਤਾਰ ਦੇਣਾ, ਥ੍ਰੈਡ ਅੱਗੇ ਇਹ ਉਲਟਾ ਦਿਖਾਈ ਦੇ ਰਿਹਾ, ਇਹਨੂੰ ਉਲਟਾ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਬਣੂਗੀ, ਇੱਕ ਕੁੰਡਾ ਸਿੱਧਾ, ਵਲ ਉਤਾਰਤਾ, ਥ੍ਰੈਡ ਅੱਗੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਵਲ ਸਿਲਾਈ ਤੋਂ ਉਤਾਰ ਦਿਆਂਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਵਲ ਉਤਾਰ ਦਿਆਂਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਵਲ ਉਤਾਰ ਦਿਆਂਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਵਲ ਉਤਾਰ ਦਿਆਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਵਲ ਉਤਾਰ ਕੇ ਇੱਕ ਉਲਟਾ, ਇੱਕ ਸਿੱਧਾ, ਥ੍ਰੈਡ ਅੱਗੇ ਵਲ ਉਤਾਰ ਦੇਣਾ, ਇੱਕ ਉਲਟਾ, ਲਾਸਟ ਵਾਲਾ ਵੀ ਉਲਟਾ ਹੀ ਬਣਾ ਲਾਂਗੇ। ਦੇਖੋ ਦੋ ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ ਇਸ ਤਰ੍ਹਾਂ। ਤੀਸਰੀ ਸਿਲਾਈ ਆਊਗੀ ਹੁਣ ਰਾਈਟ ਸਾਈਡ ਤੋਂ। ਚਾਰ ਸਲਾਈਆਂ ਦਾ ਡਿਜ਼ਾਈਨ ਆ, ਤੀਸਰੀ ਸਿਲਾਈ ਆ ਗਈ। ਡਿਜ਼ਾਈਨ ਦੀ ਨਾ ਜਗ੍ਹਾ ਚੇਂਜ ਹੋ ਜੂਗੀ ਇੱਥੇ। ਪਹਿਲੀ ਸਿਲਾਈ 'ਚ ਆਪਾਂ ਇੱਕ ਉਤਾਰ ਕੇ ਇੱਕ ਸਿੱਧਾ ਬਣਾਇਆ ਸੀ, ਤਾਂ ਹੁਣ ਇੱਕ ਉਤਾਰ ਕੇ ਹੁਣ ਆਪਾਂ ਬਣਾਵਾਂਗੇ ਇੱਕ ਉਲਟਾ ਇਸ ਤਰ੍ਹਾਂ।
ਠੀਕ ਹੈ। ਹੁਣ ਥ੍ਰੈਡ ਅੱਗੇ ਹੀ ਰੱਖਣਾ, ਜਿਹੜਾ ਕੁੰਡਾ ਇਹ ਉਲਟਾ ਇਹਦੇ ਉੱਪਰ ਸਿੱਧਾ ਬਣਾਉਣਾ। ਥ੍ਰੈਡ ਅੱਗੇ, ਜਿਹੜਾ ਸਿੱਧਾ ਕੁੰਡਾ ਇਹਦੇ ਉੱਪਰ ਉਲਟਾ ਬਣ ਜੂ, ਥ੍ਰੈਡ ਅੱਗੇ ਹੀ ਰੱਖਣਾ। ਜਿਹੜਾ ਉਲਟਾ ਕੁੰਡਾ ਉਹਨੂੰ ਥ੍ਰੈਡ ਅੱਗੇ ਕਰਕੇ ਇਸ ਤਰ੍ਹਾਂ ਉਹਦੇ ਉੱਪਰ ਸਿੱਧਾ ਬਣਾ ਦੇਣਾ। ਠੀਕ ਹੈ। ਫਿਰ ਉਸੇ ਤਰ੍ਹਾਂ ਥ੍ਰੈਡ ਅੱਗੇ, ਸਿੱਧੇ ਉੱਪਰ ਉਲਟਾ ਕੁੰਡਾ, ਥ੍ਰੈਡ ਅੱਗੇ ਹੀ ਰੱਖਣਾ, ਉਲਟੇ ਉੱਪਰ ਸਿੱਧਾ ਕੁੰਡਾ। ਦੇਖੋ ਇੱਥੇ ਜਾਲੀ ਬਣ ਜਾਂਦੀ ਹੈ, ਪਰ ਜਿਹੜੇ ਡਿਜ਼ਾਈਨ 'ਚ ਜਾਲੀ ਨਹੀਂ ਬਣਦੀ। ਠੀਕ ਹੈ। ਜਦੋਂ ਆਪਾਂ ਅੱਗੇ ਕਰਦੇ ਹਾਂ ਤਾਂ ਜਾਲੀ ਆਉਂਦੀ ਹੈ, ਪਰ ਡਿਜ਼ਾਈਨ 'ਚ ਜਾਲੀ ਨਹੀਂ ਬਣੂਗੀ। ਠੀਕ ਹੈ। ਡਿਜ਼ਾਈਨ ਹੀ ਇਸੇ ਤਰ੍ਹਾਂ ਦਾ ਇਹ। ਥ੍ਰੈਡ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਅੱਗੇ, ਉਲਟੇ ਤੇ ਸਿੱਧਾ ਕੁੰਡਾ, ਇੱਕ ਕੁੰਡਾ ਉਲਟਾ, ਥ੍ਰੈਡ ਅੱਗੇ, ਇੱਕ ਸਿੱਧਾ, ਸਿੱਧੇ ਤੇ ਉਲਟਾ ਕੁੰਡਾ, ਥ੍ਰੈਡ ਅੱਗੇ, ਉਲਟੇ ਤੇ ਸਿੱਧਾ ਕੁੰਡਾ। ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਥ੍ਰੈਡ ਅੱਗੇ, ਸਿੱਧੇ ਤੇ ਉਲਟਾ ਕੁੰਡਾ, ਥ੍ਰੈਡ ਅੱਗੇ ਰੱਖਣਾ, ਉਲਟੇ ਤੇ ਸਿੱਧਾ ਕੁੰਡਾ, ਥ੍ਰੈਡ ਅੱਗੇ ਕੁੰਡਾ ਉਲਟਾ, ਥ੍ਰੈਡ ਅੱਗੇ ਰੱਖਣਾ, ਉਲਟੇ ਤੇ ਆ ਗਿਆ ਸਿੱਧਾ ਕੁੰਡਾ। ਲਾਸਟ ਵਾਲਾ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਆ। ਹੁਣ ਸਟਾਰਟਿੰਗ 'ਚ ਦੇਖੋ ਇੱਥੇ ਉਲਟਾ ਆਇਆ ਤੇ ਲਾਸਟ ਤੇ ਇਹ ਸਿੱਧਾ ਆਇਆ। ਠੀਕ ਹੈ। ਇੱਕ ਕੁੰਡਾ ਛੱਡ ਕੇ ਵਾਧੂ ਕੁੰਡਾ, ਫਿਰ ਇੱਕ ਉਲਟਾ ਬਣਾਇਆ ਡਿਜ਼ਾਈਨ ਵਾਲਾ। ਇਸੇ ਤਰ੍ਹਾਂ ਇੱਥੇ ਲਾਸਟ ਵਾਲਾ ਕੁੰਡਾ ਛੱਡ ਕੇ ਦੇਖੋ ਇਹ ਕੁੰਡਾ ਸਿੱਧਾ ਆਇਆ। ਠੀਕ ਹੈ। ਤੀਸਰੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਹੋ ਗਈ। ਚੌਥੀ ਤੇ ਲਾਸਟ ਸਿਲਾਈ ਆ ਗਈ ਆਪਣੀ। ਹੁਣ ਜਿਹੜਾ ਕੁੰਡਾ ਆਪਾਂ ਨੂੰ ਇਸ ਤਰ੍ਹਾਂ ਉਲਟਾ ਦਿਖਾਈ ਦੇ ਰਿਹਾ, ਦੇਖੋ ਇਸ ਤਰ੍ਹਾਂ ਉਲਟਾ ਦਿਖਾਈ ਦੇ ਰਿਹਾ, ਥ੍ਰੈਡ ਅੱਗੇ ਕਰਕੇ ਇਹਨੂੰ ਸਲਿੱਪ ਕਰ ਲੈਣਾ, ਵਲ ਉਤਾਰ ਦੇਣਾ। ਜਿਹੜਾ ਹੁਣ ਸਿੱਧਾ ਕੁੰਡਾ ਇਹਨੂੰ ਥ੍ਰੈਡ ਪਿੱਛੇ ਕਰਕੇ ਸਿੱਧਾ ਹੀ ਬਣਾ ਲੈਣਾ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਜਿਹੜਾ ਕੁੰਡਾ ਉਲਟਾ ਦਿਖਾਈ ਦੇ ਰਿਹਾ ਇਹਨੂੰ ਸਲਿੱਪ ਕਰ ਲੈਣਾ, ਵਲ ਉਤਾਰ ਦੇਣਾ, ਥ੍ਰੈਡ ਫਿਰ ਪਿੱਛੇ ਕਰ ਲੈਣਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ। ਹੁਣ ਦੇਖੋ ਉਲਟੇ ਕੁੰਡੇ ਨੂੰ ਸਲਿੱਪ ਕਰ ਲੈਣਾ, ਵਲ ਉਤਾਰ ਦੇਣਾ, ਥ੍ਰੈਡ ਪਿੱਛੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ, ਇੱਕ ਉਲਟਾ, ਥ੍ਰੈਡ ਪਿੱਛੇ, ਵਲ ਉਤਾਰ ਕੇ ਕੁੰਡਾ ਸਿੱਧਾ। ਤਾਂ ਥ੍ਰੈਡ ਅੱਗੇ ਇੱਕ ਉਲਟਾ, ਵਲ ਉਤਾਰ ਦੇਣਾ, ਇੱਕ ਸਿੱਧਾ, ਥ੍ਰੈਡ ਅੱਗੇ, ਉਲਟਾ ਕੁੰਡਾ ਜਿਹੜਾ ਆਪਾਂ ਸਲਿੱਪ ਕਰਨਾ, ਠੀਕ ਹੈ। ਥ੍ਰੈਡ ਅੱਗੇ, ਉਲਟਾ ਕੁੰਡਾ ਸਲਿੱਪ, ਥ੍ਰੈਡ ਪਿੱਛੇ, ਜਿਹੜਾ ਸਿੱਧਾ ਦਿਖਾਈ ਦੇ ਰਿਹਾ ਉਹਨੂੰ ਸਿੱਧਾ, ਥ੍ਰੈਡ ਅੱਗੇ ਕਰਕੇ ਉਲਟਾ ਦਿਖਾਈ ਦੇ ਰਿਹਾ ਉਹਨੂੰ ਸਲਿੱਪ, ਥ੍ਰੈਡ ਪਿੱਛੇ ਜਿਹੜਾ ਸਿੱਧਾ ਦਿਖਾਈ ਦੇ ਰਿਹਾ ਉਹਨੂੰ ਸਿੱਧਾ ਬਣਾ ਲਾਂਗੇ। ਥ੍ਰੈਡ ਅੱਗੇ, ਉਲਟਾ ਸਲਿੱਪ ਕਰ ਲਾਂਗੇ, ਵਲ ਉਤਾਰ ਦਿਆਂਗੇ, ਥ੍ਰੈਡ ਪਿੱਛੇ ਸਿੱਧਾ, ਠੀਕ ਹੈ। ਉਲਟਾ ਸਲਿੱਪ ਕਰਾਂਗੇ, ਥ੍ਰੈਡ ਪਿੱਛੇ ਜਿਹੜਾ ਸਿੱਧਾ ਦਿਖਾਈ ਦੇ ਰਿਹਾ ਇੱਧਰ ਉਹਨੂੰ ਸਿੱਧਾ ਬਣਾ ਲਾਂਗੇ ਥ੍ਰੈਡ ਪਿੱਛੇ ਕਰਕੇ, ਉਲਟਾ ਸਲਿੱਪ, ਵਲ ਉਤਾਰ ਕੇ ਅਗਲਾ ਕੁੰਡਾ ਸਿੱਧਾ, ਉਲਟਾ ਸਲਿੱਪ, ਵਲ ਉਤਾਰ ਕੇ ਸਿੱਧਾ, ਠੀਕ ਹੈ। ਲਾਸਟ ਵਾਲਾ ਉਲਟੇ ਪਾਸੇ ਦੀ ਸਿਲਾਈ ਵਾਧੂ ਕੁੰਡਾ ਉਲਟਾ ਬਣਾ ਲਾਂਗੇ। ਦੇਖੋ, ਚਾਰ ਸਲਾਈਆਂ ਡਿਜ਼ਾਈਨ ਦੀਆਂ ਮੈਂ ਤੁਹਾਨੂੰ ਕੰਪਲੀਟ ਕਰਕੇ ਦਿਖਾ ਦਵਾਂ। ਤਾਂ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਆਇਆ। ਜਦੋਂ ਹੁਣ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਹੈ, ਦੇਖੋ ਜਦੋਂ ਡਿਜ਼ਾਈਨ ਆਪਾਂ ਦੁਬਾਰਾ ਸ਼ੁਰੂ ਕਰਾਂਗੇ ਤਾਂ ਪਹਿਲੀ ਸਿਲਾਈ ਉਸੇ ਤਰ੍ਹਾਂ ਸ਼ੁਰੂ ਕਰ ਲੈਣੀ ਡਿਜ਼ਾਈਨ ਦੀ, ਜਿਵੇਂ ਮੈਂ ਇੱਥੇ ਪਹਿਲੀ ਸਿਲਾਈ ਸ਼ੁਰੂ ਕੀਤੀ ਸੀ। ਇੱਕ ਉਤਾਰ ਕੇ ਇੱਕ ਸਿੱਧਾ, ਥ੍ਰੈਡ ਸਿਲਾਈ ਤੇ ਲਪੇਟ ਕੇ ਇੱਕ ਉਲਟਾ, ਥ੍ਰੈਡ ਪਿੱਛੇ ਇੱਕ ਸਿੱਧਾ, ਥ੍ਰੈਡ ਅੱਗੇ ਸਿਲਾਈ ਤੇ ਲਪੇਟ ਕੇ ਇੱਕ ਉਲਟਾ, ਇਸ ਤਰ੍ਹਾਂ, ਠੀਕ ਹੈ। ਤਾਂ ਚਾਰ ਸਲਾਈਆਂ ਅੱਗੇ ਅੱਗੇ ਰਿਪੀਟ ਕਰਦੇ ਜਾਣਾ, ਠੀਕ ਹੈ। ਚਲੋ ਫਿਰ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।